ਬੱਚਿਆਂ ਦੇ ਵਿੱਚ ਡਿਪਰੈਸ਼ਨ ਵਧੀ ਜਾ ਰਿਹਾ ਜੀ। ਜ਼ਿਆਦਾਤਰ ਹੁਣ ਇਹ ਵੀ ਦੇਖਣ 'ਚ ਮਿਲਿਆ ਵੀ ਅਪ ਟੂ ਦਸ ਤੋਂ ਲੈ ਕੇ ਵੀਹ ਸਾਲ ਤੱਕ ਦੇ ਬੱਚਿਆਂ ਦੇ ਵਿੱਚ, ਉਹਨਾਂ ਦੇ ਵਿੱਚ ਡਿਪਰੈਸ਼ਨ ਦੀ ਬਿਮਾਰੀ ਵੱਧਦੀ ਜਾ ਰਹੀ ਹੈ। ਬੜਾ ਬੰਦਾ ਆ ਕੇ ਦੱਸ ਦਿੰਦਾ ਵੀ ਮੈਨੂੰ ਡਿਪਰੈਸ਼ਨ ਦੀ ਬਿਮਾਰੀ ਹੈ ਜਾਂ ਮੈਨੂੰ ਉਦਾਸੀ ਹੈ, ਕੁਛ ਹੈ। ਬੱਚੇ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਪਾਉਂਦੇ। ਜਿਹੜੇ ਛੋਟੇ ਬੱਚੇ ਹੁੰਦੇ ਨੇ, ਦਸ ਤੋਂ ਪੰਦਰਾਂ ਸਾਲ ਦੇ ਏਜ ਗਰੁੱਪ ਦੇ ਬੱਚੇ ਨੇ, ਤੁਸੀਂ ਉਹਨਾਂ ਦੇ ਵਿੱਚ ਦੇਖੋਗੇ ਉਹਨਾਂ ਦਾ ਖਾਣਾ ਪੀਣਾ ਘੱਟ ਜਾਂਦਾ, ਨੀਂਦ ਘੱਟ ਜਾਂਦੀ ਹੈ, ਜ਼ਿਆਦਾਤਰ ਇਕੱਲੇ ਰਹਿਣਾ ਪਸੰਦ ਕਰਦੇ ਨੇ, ਖੇਲਣਾ ਖੂਲਣਾ ਬੰਦ ਕਰ ਦਿੰਦੇ ਨੇ। ਉਹਨਾਂ ਦੀ ਜਿਹੜੀਆਂ ਨਵੀਂ ਨਵੀਂ ਰੁਚੀਆਂ, ਆਪਣੇ ਪੇਰੈਂਟਸ ਤੋਂ ਕੋਈ ਚੀਜ਼ ਮੰਗਣੀ, ਖਾਣ ਪੀਣ ਲਈ ਮਿਲਣੀ, ਆਪਣੇ ਕੁਲੀਗਸ ਦੇ ਨਾਲ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋਣਾ, ਉਹਨਾਂ ਦੇ ਘੱਟ ਜਾਂਦਾ, ਚੁੱਪਚਾਪ ਰਹਿਣ ਲੱਗ ਜਾਂਦੇ ਨੇ, ਗਰੋਥ ਘੱਟ ਜਾਂਦੀ ਹੈ। ਮਾਂ ਬਾਪ ਆ ਕੇ ਕੰਪਲੇਨ ਕਰਦੇ, ਡਾਕਟਰ ਸਾਹਿਬ, ਮੇਰਾ ਬੱਚਾ ਚਿੜਚਿੜਾ ਰਹਿਣ ਲੱਗਿਆ, ਹਰ ਛੋਟੀ ਛੋਟੀ ਗੱਲ ਦੇ ਉੱਤੇ ਗੁੱਸਾ ਕਰਨ ਲੱਗ ਜਾਂਦਾ, ਰੋਟੀ ਛੱਡ ਕੇ ਉੱਠ ਜਾਂਦਾ ਕਮਰੇ ਦੇ ਵਿੱਚੋਂ। ਇੱਕ ਪੇਰੈਂਟਸ ਲਈ ਬੜੀ ਤਕਲੀਫ ਹੁੰਦੀ ਹੈ। ਉਹਦੇ ਅੰਦਰ ਕੁਛ ਨਾ ਕੁਛ ਐਸਾ ਕੁਛ ਚੱਲ ਰਿਹਾ ਜਿਹਨੂੰ ਐਕਸਪ੍ਰੈਸ ਕਰਨਾ ਚਾਹੁੰਦਾ, ਸ਼ਾਇਦ ਆਪਾਂ ਉਹਦੇ ਨਾਲ ਗੱਲਬਾਤ ਹੀ ਨਹੀਂ ਕਰ ਪਾ ਰਹੇ ਵੀ ਜਿਹਦੇ ਨਾਲ ਆਪਾਂ ਨੂੰ ਪਤਾ ਚੱਲੇ ਵੀ ਆਪਣੇ ਬੱਚੇ ਦੇ ਵਿੱਚ ਕੀ ਤਕਲੀਫ ਹੈ।
ਪਹਿਲਾਂ ਨਾਰਮਲ ਤੌਰ ਤੇ ਅਸੀਂ ਸੁਣਦੇ ਹੁੰਦੇ ਸੀ ਕਿ ਆਮ ਵੱਡੇ ਲੋਕਾਂ ਦੇ ਵਿੱਚ ਜਿਹੜੀ ਹੈ ਡਿਪਰੈਸ਼ਨ ਦੀ ਬਿਮਾਰੀ ਹੈ ਜਾਂ ਫਿਰ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਪਰ ਹੁਣ ਇਹ ਬਿਮਾਰੀ ਜਿਹੜੀ ਹੈ ਬੱਚਿਆਂ ਦੇ ਵਿੱਚ ਵੀ ਪਾਈ ਜਾਂਦੀ ਹੈ। ਕਾਫੀ ਜ਼ਿਆਦਾ ਜਿਹੜੇ ਕੇਸਸ ਨੇ ਹੁਣ ਹਸਪੀਟਲਾਂ ਦੇ ਵਿੱਚ ਆ ਰਹੇ ਨੇ। ਸਾਡੇ ਨਾਲ ਸਪੈਸ਼ਲਿਸਟ ਨੇ, ਮਾਹਰ ਡਾਕਟਰ ਨੇ, ਗੱਲਬਾਤ ਕਰਾਂਗੇ। ਸਰ, ਪਹਿਲਾਂ ਆਪਣਾ ਨਾਮ ਤੇ ਆਪਣਾ ਹਸਪੀਟਲ ਦਾ ਨਾਮ।
ਹਾਂ, ਮੇਰਾ ਨਾਮ ਡਾਕਟਰ ਰੂਪੇਸ਼ ਚੌਧਰੀ ਹੈ, ਮੈਂ ਐਮ ਡੀ ਸਾਈਕੈਟਰੀ ਹਾਂ, ਇੱਕ ਇੱਥੇ ਅਰੋੜਾ ਨਿਊਰੋ ਸੈਂਟਰ ਤੇ ਸੀਨੀਅਰ ਸਾਈਕੈਟ੍ਰਿਸਟ ਤੇ ਡੀ ਐਡਿਕਸ਼ਨ ਸਪੈਸ਼ਲਿਸਟ ਹਾਂ।
ਅ, ਸਰ, ਕਿੰਨੇ ਕੁ ਕੇਸ ਜਿਹੜੇ ਆ ਜਾਂਦੇ ਨੇ ਬੱਚਿਆਂ ਦੇ? ਜੇਕਰ ਸਪੈਸ਼ਲੀ ਗੱਲ ਬੱਚਿਆਂ ਦੀ ਕਰੀਏ, ਕਿਉਂਕਿ ਵੱਡਿਆਂ ਦੇ ਵਿੱਚ ਤਾਂ ਡਿਪਰੈਸ਼ਨ ਅਸੀਂ ਸੁਣਿਆ ਸੀ ਹੁੰਦੀ ਹੈ, ਹੁਣ ਸੁਣਿਆ ਕਿ ਬੱਚਿਆਂ ਦੇ ਵਿੱਚ ਵੀ ਆ ਰਹੇ ਨੇ। ਕੀ ਬੱਚਿਆਂ ਦੇ ਕੇਸ ਜਿਹੜੇ ਆ ਰਹੇ ਨੇ, ਕਿੰਨੇ ਕੁ ਆ ਰਹੇ ਨੇ, ਕਿਸ ਏਜ ਦੇ ਜਿਹੜੇ ਨੇ?
ਅ, ਬੱਚਿਆਂ ਦੇ ਵਿੱਚ ਡਿਪਰੈਸ਼ਨ ਵਧੀ ਜਾ ਰਿਹਾ ਜੀ। ਸਪੈਸ਼ਲੀ ਅਗਰ ਤੁਸੀਂ ਦੇਖੋ ਵੀ ਆਲਮੋਸਟ ਲੋਕਡਾਊਨ ਤੋਂ ਬਾਅਦ ਵੀਹ ਤੋਂ ਪੱਚੀ ਪਰਸੈਂਟ ਇਹ ਜਿਹੜਾ ਵਾਧਾ ਹੋ ਗਿਆ ਹੈਗਾ। ਬੱਚਿਆਂ ਦੇ ਨਾਲ ਨਾਲ ਸਪੈਸ਼ਲੀ ਜਿਹੜੇ ਏਜ ਗਰੁੱਪ ਨੇ ਦਸ ਤੋਂ ਪੰਦਰਾਂ ਸਾਲ ਦੇ, ਤੇ ਜ਼ਿਆਦਾਤਰ ਹੁਣ ਇਹ ਵੀ ਦੇਖਣ 'ਚ ਮਿਲਿਆ ਵੀ ਅਪ ਟੂ ਦਸ ਤੋਂ ਲੈ ਕੇ ਵੀਹ ਸਾਲ ਤੱਕ ਦੇ ਬੱਚਿਆਂ ਦੇ ਵਿੱਚ, ਉਹਨਾਂ ਦੇ ਵਿੱਚ ਡਿਪਰੈਸ਼ਨ ਦੀ ਬਿਮਾਰੀ ਵੱਧਦੀ ਜਾ ਰਹੀ ਹੈ। ਸਭ ਤੋਂ ਬੜੀ ਪ੍ਰੋਬਲਮ ਇਹ ਵੀ ਬੱਚਿਆਂ ਦੀ, ਬੜਾ ਬੰਦਾ ਆ ਕੇ ਦੱਸ ਦਿੰਦਾ ਵੀ ਮੈਨੂੰ ਡਿਪਰੈਸ਼ਨ ਦੀ ਬਿਮਾਰੀ ਹੈ ਜਾਂ ਮੈਨੂੰ ਉਦਾਸੀ ਹੈ, ਕੁਛ ਹੈ। ਬੱਚੇ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਪਾਉਂਦੇ। ਤਾਂ ਮੈਂ ਤੁਹਾਡੇ ਚੈਨਲ ਦੇ ਰਸਤੇ ਲ- ਲੋਕਾਂ ਨੂੰ ਦੱਸਣਾ ਚਾਹੂੰਗਾ ਜੀ, ਕੁਛ ਐਸੇ ਸਿੰਪਟਮ ਨੇ ਜਿਨ੍ਹਾਂ ਦੇ ਨਾਲ ਆਪਾਂ ਨੂੰ ਪਤਾ ਲੱਗ ਸਕਦਾ ਵੀ ਆਪਣੇ ਬੱਚਾ ਜਿਹੜਾ ਹੈਗਾ ਵਾਕਈ ਕਿਤੇ ਮਾਨਸਿਕ ਤੌਰ ਤੇ ਬਿਮਾਰ ਤਾਂ ਨਹੀਂ, ਡਿਪਰੈਸ਼ਨ ਦਾ ਸ਼ਿਕਾਰ ਤਾਂ ਨਹੀਂ। ਜਿਹੜੇ ਛੋਟੇ ਬੱਚੇ ਹੁੰਦੇ ਨੇ, ਦਸ ਤੋਂ ਪੰਦਰਾਂ ਸਾਲ ਦੇ ਏਜ ਗਰੁੱਪ ਦੇ ਬੱਚੇ ਨੇ, ਤੁਸੀਂ ਉਹਨਾਂ ਦੇ ਵਿੱਚ ਦੇਖੋਗੇ ਉਹਨਾਂ ਦਾ ਖਾਣਾ ਪੀਣਾ ਘੱਟ ਜਾਂਦਾ ਹੈ, ਨੀਂਦ ਘੱਟ ਜਾਂਦੀ ਹੈ, ਜ਼ਿਆਦਾਤਰ ਇਕੱਲੇ ਰਹਿਣਾ ਪਸੰਦ ਕਰਦੇ ਨੇ, ਖੇਲਣਾ ਖੂਲਣਾ ਬੰਦ ਕਰ ਦਿੰਦੇ ਨੇ। ਉਹਨਾਂ ਦੀ ਜਿਹੜੀਆਂ ਨਵੀਂ ਨਵੀਂ ਰੁਚੀਆਂ, ਆਪਣੇ ਪੇਰੈਂਟਸ ਤੋਂ ਕੋਈ ਚੀਜ਼ ਮੰਗਣੀ, ਖਾਣ ਪੀਣ ਲਈ ਮਿਲਣੀ, ਆਪਣੇ ਕੁਲੀਗਸ ਦੇ ਨਾਲ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੋਣਾ, ਉਹਨਾਂ ਦੇ ਘੱਟ ਜਾਂਦਾ, ਚੁੱਪਚਾਪ ਰਹਿਣ ਲੱਗ ਜਾਂਦੇ ਨੇ, ਗਰੋਥ ਘੱਟ ਜਾਂਦੀ ਹੈ। ਔਰ ਉਹਨਾਂ ਤੁਸੀਂ ਦੇਖੋ ਅਜੀਬ ਜੇ ਉਹਨਾਂ ਦੇ ਖਾਮੋਸ਼ੀ 'ਚ ਰਹਿੰਦੇ ਆ। ਤੁਸੀਂ ਕਿਸੇ ਫੰਕਸ਼ਨ ਤੇ ਲੈ ਕੇ ਜਾਓ, ਬੱਚਾ ਇਕੱਲਾ ਇਕੱਲਾ ਰਹਿਣਾ ਪਸੰਦ ਕਰਦਾ ਹੈ, ਖੁਸ਼ ਹੋ ਕੇ ਕੱਪੜੇ ਨਹੀਂ ਪਾਉਂਦਾ ਜਿਹੜੇ ਕਿ ਇਸ ਏਜ ਗਰੁੱਪ ਦੇ ਬੱਚੇ ਪ- ਪਹਿਨਦੇ ਨੇ।
ਜਿਹੜੇ ਤੁਸੀਂ ਦੇਖੋ ਅਠਾਰਾਂ ਤੋਂ ਵੀਹ ਸਾਲ ਦੇ ਨੇ, ਉਹਨਾਂ ਦੇ ਵਿੱਚ ਅਗਰੈਸ਼ਨ ਬੜੀ ਕਾਮਨ ਆ ਜਾਂਦੀ ਹੈ। ਮਾਂ ਬਾਪ ਆ ਕੇ ਕੰਪਲੇਨ ਕਰਦੇ, ਡਾਕਟਰ ਸਾਹਿਬ, ਮੇਰਾ ਬੱਚਾ ਚਿੜਚਿੜਾ ਰਹਿਣ ਗਿਆ, ਹਰ ਛੋਟੀ ਛੋਟੀ ਗੱਲ ਦੇ ਉੱਤੇ ਗੁੱਸਾ ਕਰਨ ਲੱਗ ਜਾਂਦਾ, ਰੋਟੀ ਛੱਡ ਕੇ ਉੱਠ ਜਾਂਦਾ, ਕਮਰੇ ਦੇ ਵਿੱਚੋਂ ਕਿੰਨੇ ਕਿੰਨੇ ਘੰਟੇ ਨਿਕਲਦਾ ਨਹੀਂ, ਰਾਤ ਨੂੰ ਦੇਰ ਤੱਕ ਜਾਗਦਾ ਰਹਿੰਦਾ ਜੀ, ਜੇ ਜੇ ਫੋਨ ਚਲਾਈ ਜਾਂਦਾ, ਕਿੰਨੇ ਕਿੰਨੇ ਘੰਟੇ ਫੋਨ ਚਲਾਈ ਜਾਂਦਾ ਜੀ, ਲਗਾਤਾਰ ਫੇਲ ਹੁੰਦਾ ਜਾਂਦਾ ਜੀ, ਆਪਣੇ ਕੁਲੀਗਸ ਨਾਲ ਬੰਦ ਕਰਦਾ ਜੀ, ਮਾਂ-ਬਾਪ ਨੂੰ ਆਪਣੇ ਮਾਂ-ਬਾਪ ਨੂੰ ਲੋਕਾਂ ਦੇ ਮਾਂ-ਬਾਪ ਨਾਲ ਕੰਪੈਰੀਜ਼ਨ ਕਰਨ ਲੱਗ ਜਾਂਦਾ ਵੀ ਉਹਨਾਂ ਦੇ ਮਾਂ-ਬਾਪ ਤਾਂ ਇਸ ਤਰ੍ਹਾਂ ਜੀ, ਤੁਸੀਂ ਇਸ ਤਰ੍ਹਾਂ ਕੋਈ ਨਹੀਂ, ਮੈਂ ਤੁਹਾਡੇ ਘਰ ਗਲਤ ਪੈਦਾ ਹੋ ਗਿਆ, ਮੈਨੂੰ ਪੈਦਾ ਹੀ ਨਹੀਂ ਹੋਣਾ ਚਾਹੀਦਾ ਸੀ। ਇੱਕ ਪੇਰੈਂਟਸ ਲਈ ਬੜੀ ਤਕਲੀਫ ਹੁੰਦੀ ਹੈ। ਪਰ ਇਹ ਸਾਰੇ ਸਿੰਪਟਮ ਨੇ, ਕਿਉਂਕਿ ਆਪਾਂ ਪਹਿਚਾਣ ਹੀ ਨਹੀਂ ਪਾਉਂਦੇ ਵੀ ਬੱਚਾ ਜਾਣਬੁੱਝ ਕੇ ਨਹੀਂ ਕਰ ਰਿਹਾ, ਉਹਦੇ ਅੰਦਰ ਕੁਛ ਨਾ ਕੁਛ ਐਸਾ ਕੁਛ ਚੱਲ ਰਿਹਾ ਜਿਹਨੂੰ ਐਕਸਪ੍ਰੈਸ ਕਰਨਾ ਚਾਹੁੰਦਾ। ਸ਼ਾਇਦ ਆਪਾਂ ਉਹਦੇ ਨਾਲ ਗੱਲਬਾਤ ਹੀ ਨਹੀਂ ਕਰ ਪਾ ਰਹੇ ਵੀ ਜਿਹਦੇ ਨਾਲ ਆਪਾਂ ਨੂੰ ਪਤਾ ਚੱਲੇ ਵੀ ਆਪਣੇ ਬੱਚੇ ਦੇ ਵਿੱਚ ਕੀ ਤਕਲੀਫ ਹੈ। ਤੇ ਇਹ ਸਾਰੇ ਸਿੰਪਟਮ ਅਗਰ ਤੁਹਾਡੇ ਬੱਚੇ ਦੇ ਵਿੱਚ ਆਉਂਦੇ ਨੇ ਤਾਂ ਤੁਹਾਨੂੰ ਸਮਝ ਲੈਣਾ ਚਾਹੀਦਾ ਵੀ ਤੁਹਾਡੇ ਬੱਚੇ 'ਚ ਕੋਈ ਦਿੱਕਤ ਹੈ। ਪੇਸ਼ੈਂਸ ਹੈ, ਤੁਹਾਨੂੰ ਜ਼ਰੂਰਤ ਹੈ ਉਸ ਸਮੇਂ ਬੱਚੇ ਨਾਲ ਬੈਠ ਕੇ ਗੱਲਬਾਤ ਕਰਨ ਦੀ, ਉਹਦੀ ਭਾਵਨਾਵਾਂ ਨੂੰ ਸਮਝਣ ਦੀ। ਜਦ ਤੱਕ ਤੁਸੀਂ ਬੱਚੇ ਗੱਲ ਨਾ, ਸਾਇੰਸ ਦੇ ਵਿੱਚ ਟਰਮੀਨੋਲੋਜੀ ਹੈ ਥਾਟ ਵੈਂਟੀਲੇਸ਼ਨ। ਆਪਾਂ ਕਹਿੰਦੇ ਯਾਰ ਅਗਰ ਕੋਈ ਦਿੱਕਤ ਹੈ ਵੀ ਤੂੰ ਖੁੱਲ੍ਹ ਕੇ ਗੱਲ ਕਰ, ਖੁੱਲ੍ਹ ਕੇ ਗੱਲ ਕਰੇਗਾ ਤੇਰੇ ਮਨ ਦੀ ਭੜਾਸ ਨਿਕਲੂਗੀ, ਤੂੰ ਗੱਲ ਕਰ ਪਾਏਗਾ।
ਹਾਂਜੀ
ਪਰ ਜਿੱਥੇ ਬੱਚਿਆਂ ਦੀ ਵਾਰੀ ਆਉਂਦੀ ਹੈ, ਉੱਥੇ ਮਾਂ-ਬਾਪ ਸੁਣਨਾ ਹੀ ਨਹੀਂ ਚਾਹੁੰਦੇ। ਮਾਂ-ਬਾਪ ਵੀ ਕਹਿੰਦੇ ਇਹਨਾਂ ਨੂੰ ਅਕਲ ਹੈ ਨਹੀਂ, ਹਲੇ ਛੋਟੇ ਨੇ, ਇਹਨਾਂ ਨੂੰ ਡਾਕਟਰ ਸਾਹਿਬ ਕਿੱਥੋਂ ਹੋ ਜਾਊਗਾ, ਸਭ ਕੁਝ ਖਾਣ ਪੀਣ ਨੂੰ ਵਧੀਆ ਮਿਲਦਾ ਪਿਆ ਜੀ, ਪੈਸੇ ਨਾਲ ਪੈਸਾ ਦਿੰਦੇ ਹਾਂ, ਰੋਟੀ ਨਾਲ ਰੋਟੀ ਦਿੰਦੇ ਹਾਂ, ਸਕੂਲ ਨਾਲ ਸਕੂਲ ਫੀਸ ਦਿੰਦੇ ਹਾਂ। ਪਰ ਅਗਰ ਸਾਰੀ ਜ਼ਿੰਦਗੀ ਅਗਰ ਇਸੀ 'ਤੇ ਲਿਮਿਟ ਹੋ ਜਾਏ ਬੱਚਿਆਂ ਦੀ, ਤਾਂ ਫਿਰ ਮਾਂ-ਬਾਪ ਦੀ ਤਾਂ ਜ਼ਰੂਰਤ ਹੀ ਨਹੀਂ। ਤੁਸੀਂ ਦੇਖਿਆ ਨਾ ਹੋਸਟਲਾਂ 'ਚ ਵੀ ਬੱਚਿਆਂ ਨੂੰ ਅਗਰ ਮਾਂ-ਬਾਪ ਦਾ ਪਿਆਰ ਨਹੀਂ ਮਿਲਦਾ, ਲੋਕੀ ਕਹਿੰਦੇ ਨੇ ਜੀ ਸਾਡੇ ਬੱਚੇ ਦਾ ਹੋਸਟਲ, ਡਾਕਟਰ ਸਾਹਿਬ ਅਸੀਂ ਤਾਂ ਉਹਨੇ ਗੱਲ ਨਹੀਂ ਕਰਦੇ।
ਹਾਂਜੀ
ਪਰ ਅਗਰ ਤੁਹਾਡੀ ਅਟੈਚਮੈਂਟ ਹੈ, ਬੱਚੇ ਤਾਂ ਹੀ ਵੱਧਦੇ ਫੁੱਲਦੇ ਨੇ।
ਹਾਂਜੀ
ਚੰਗਾ ਖਾਣਾ ਦੇਣ ਨਾਲ ਨਹੀਂ, ਬੱਚੇ ਦੀ ਚੰਗੀ ਸੋਚ, ਬੱਚੇ ਨਾਲ ਚੰਗਾ ਪਿਆਰ, ਉਹਦੇ ਨਾਲ ਉੱਠਣਾ ਬੈਠਣਾ ਖੇਡਣਾ। ਪੁਰਾਣੇ ਸਮੇਂ 'ਚ ਦੇਖੋ ਦਾਦਾ ਦਾਦੀ ਹੁੰਦੇ ਸੀ, ਤੁਸੀਂ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀਗੀਆਂ ਜਾਂ ਤੁਸੀਂ ਮੁਹੱਲਿਆਂ 'ਚ ਰਹਿੰਦੇ ਸੀ।
ਹਾਂਜੀ
ਹੁਣ ਤੁਸੀਂ ਨਿਊਕਲੀਅਰ ਫੈਮਿਲੀ ਹੋ। ਉਹ ਵਕਤ ਦੇ ਹਿਸਾਬ ਨਾਲ ਇੰਡਸਟਰੀਲਾਈਜੇਸ਼ਨ ਹੋ ਗਈ, ਟਾਈਮ ਦੀ ਨੀਡ ਸੀ, ਲੋਕੀ ਘਰੋਂ ਮੂਵ ਕੀਤੇ, ਜੋਬ ਦੀ ਓਪਰਚੁਨਿਟੀ ਲਿੱਤੀ। ਉਹ ਗਲਤ ਨਹੀਂ ਹੈ, ਸਭ ਕੁਝ ਠੀਕ ਹੈ, ਪਰ ਐਟਲੀਸਟ ਬੱਚਿਆਂ ਦੀ ਜ਼ਿੰਮੇਵਾਰੀ ਤਾਂ ਤੁਹਾਡੀ ਹੈ ਨਾ।
ਹਾਂਜੀ ਜੀ।
ਇੱਕ ਛੋਟਾ ਬੱਚਾ ਆਉਂਦਾ, ਅਗਰ ਮਾਂ-ਬਾਪ ਥੱਕ ਕੇ ਹਾਰ ਕੇ ਆਉਂਦੇ ਨੇ, ਇੱਕ ਅੱਠ ਸਾਲ ਦਾ ਬੱਚਾ ਆ ਕੇ ਮੰਮੀ ਦੀ ਗੋਦੀ 'ਚ ਬਹਿ ਜਾਂਦਾ ਜਾਂ ਪਾਪਾ ਦੀ ਗੋਦੀ 'ਚ ਬਹਿ ਜਾਂਦਾ, ਤਾਂ ਉਹਨਾਂ ਨੂੰ ਇਰੀਟੇਸ਼ਨ ਹੋਣ ਲੱਗ ਜਾਂਦੀ ਹੈ। ਅਗਲਾ ਕਹਿੰਦਾ ਮੈਂ ਹੁਣ ਤਾਂ ਥੱਕ ਹਾਰ ਕੇ ਆਇਆ, ਮੇਰੇ ਉਹ ਨਾਲ ਨਾਲ ਹੀ ਚਿੰਬੜੀ ਜਾਂਦਾ। ਪਰ ਉਹ ਮੰਮੀ ਪਾਪਾ ਦੀ ਜ਼ਰੂਰਤ ਉਹਦੇ ਲਈ ਕੌਣ ਪੂਰਾ ਕਰੂਗਾ? ਟਾਈਮ ਤਾਂ ਤੁਸੀਂ ਦੇਣਾ ਪਏਗਾ ਨਾ। ਤਾਂ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜੋ ਨਾ। ਅਗਰ ਇੱਕ ਬੱਚਾ ਪੈਦਾ ਕੀਤਾ ਹੈ ਤਾਂ ਜ਼ਿੰਮੇਵਾਰੀ ਮਾਂ-ਬਾਪ ਦੀ ਬਣਦੀ ਹੈ ਉਹਦੀ ਭਾਵਨਾਵਾਂ ਨੂੰ ਸਮਝਣਾ ਤੇ ਉਹਨਾਂ ਨਾਲ ਗੱਲਬਾਤ ਕਰਨੀ ਜੀ।
ਸਰ, ਮੈਂ ਤੁਹਾਡੀ ਗੱਲ ਸਮਝਿਆ ਕਿ ਚਲੋ ਛੋਟੇ ਬੱਚਿਆਂ ਦਾ ਤਾਂ ਆਪਾਂ ਸਮਝ ਗਏ ਕਿ ਛੋਟੇ ਬੱਚਿਆਂ ਨੂੰ ਕਈ ਵਾਰੀ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਘਰ 'ਚ ਪਿਆਰ ਨਹੀਂ ਮਿਲਦਾ ਜਾਂ ਉਹਨਾਂ ਨੂੰ ਸਮਾਂ ਨਹੀਂ ਮਿਲਦਾ ਹੈਗਾ। ਜਿਸ ਤਰ੍ਹਾਂ ਤੁਸੀਂ ਟੀਨੇਜਰਸ ਦੀ ਗੱਲ ਕੀਤੀ, ਟੀਨੇਜਰਸ ਦੇ ਵਿੱਚ ਕੀ ਕਾਰਨ ਆ ਜਿਹੜੇ ਟੀਨੇਜਰ ਵੀ ਡਿਪਰੈਸ਼ਨ ਦਾ ਜਿਹੜਾ ਸ਼ਿਕਾਰ?
ਟੀਨੇਜਰ ਦੇ ਵਿੱਚ ਸਭ ਤੋਂ ਬੜਾ ਕਾਰਨ ਹੈ ਜੀ, ਇੱਕ ਤਾਂ ਜਿਹੜੀ ਹੋਪਸ ਬਹੁਤ ਜ਼ਿਆਦਾ ਪੇਰੈਂਟਸ ਦੀਆਂ, ਬੱਚਿਆਂ ਨਾਲ ਕੰਪੈਰੀਜ਼ਨ ਦੂਸਰੇ ਬੱਚਿਆਂ ਨਾਲ। ਮਾਂ-ਬਾਪ ਆ ਕਹਿੰਦਾ ਉਹਦਾ ਬੱਚਾ ਤਾਂ ਡਾਕਟਰੀ ਕਰਨ ਲੱਗ ਗਿਆ, ਉਹਦਾ ਬੱਚਾ ਤਾਂ ਇੰਜੀਨੀਅਰ ਬਣਨ ਲੱਗ ਗਿਆ।
ਹੂੰ
ਉਹ ਸਾਰੇ ਡਾਕਟਰ ਜਾਂ ਇੰਜੀਨੀਅਰ ਨਹੀਂ ਬਣ ਸਕਦੇ। ਕਿਸੇ ਦਾ ਬੱਚਾ ਕ੍ਰਿਕਟਰ ਵੀ ਬਣਦਾ, ਕਿਸੇ ਦਾ ਇੱਕ ਅੱਛਾ ਸਿੰਗਰ ਵੀ ਬਣਦਾ, ਕਿਸੇ ਦਾ ਆਰਟਿਸਟ ਵੀ ਬਣ ਜਾਂਦਾ, ਕਿਸੇ ਦਾ ਬਿਜ਼ਨਸਮੈਨ ਵੀ ਬਣਦਾ। ਤੁਸੀਂ ਸਾਰੀ ਚੀਜ਼ਾਂ ਨੂੰ ਕੰਪੇਅਰ ਨਹੀਂ ਕਰ ਸਕਦੇ। ਜਿਹੜੀ ਬਹੁਤ ਜ਼ਿਆਦਾ ਇੱਕ ਦਿੱਕਤ ਇਹ ਵੀ ਆ ਰਹੀ ਹੈ, ਜਿਹੜੇ ਬੱਚੇ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਜੋਬ ਜੁਆਇਨ ਕਰਦੇ ਨੇ, ਉਹ ਆਪਣੇ ਕੁਲੀਗਸ ਨਾਲ, ਜਿਹੜੇ ਲੋਕ ਬਿਜ਼ਨਸਮੈਨ ਨੇ, ਉਹਨਾਂ ਦੇ ਬੱਚਿਆਂ ਨੂੰ ਵੱਲ ਦੇਖ ਕੇ ਆਪਣੇ ਪੇਰੈਂਟਸ ਨੂੰ ਕੋਸਦੇ ਨੇ, ਤੁਸੀਂ ਮੈਨੂੰ ਗਲਤ ਪ੍ਰੋਫੈਸ਼ਨ 'ਚ ਪਾਤਾ, ਮੇਰੇ ਨਾਲ ਦਾ ਤਾਂ ਪੈਸਾ ਵੀ ਕਮਾਉਣ ਲੱਗ ਗਿਆ।
ਜੀ ਜੀ
ਇਹ ਪ੍ਰੋਫੈਸ਼ਨ ਤੁਸੀਂ ਚੂਜ਼ ਕੀਤਾ, ਕਿਸੇ ਨੇ ਪੈਸਾ ਜਲਦੀ ਕਮਾਉਣਾ, ਕਿਸੇ ਨੇ ਲੇਟ ਕਮਾਉਣਾ। ਹਰ ਦੇ ਪ੍ਰੋਫੈਸ਼ਨ ਦੀ ਆਪਣੀ ਆਪਣੀ ਅਹਿਮੀਅਤ ਹੈ। ਕਿਸੇ ਪ੍ਰੋਫੈਸ਼ਨ ਤੁਸੀਂ ਜਲਦੀ ਸੈਟਲ ਹੁੰਦੇ ਹੋ, ਕਿਸੇ ਦੇ ਲੌਂਗ ਟਰਮ 'ਤੇ ਸੈਟਲ ਹੁੰਦੇ ਹੋ, ਪਰ ਹਰ ਬੰਦੇ ਨੇ, ਬੱਚੇ ਨੇ ਸੈਟਲ ਹੋਣਾ ਹੀ ਹੋਣਾ।
ਜੀ
ਸੈਕਿੰਡ ਥਿੰਗ ਹੈ, ਕਈ ਮਾਂ-ਬਾਪ ਅਨਐਕਸਪੈਕਟਡਲੀ ਆਪਣੇ ਬੱਚਿਆਂ ਨੂੰ ਉਸ ਪ੍ਰੋਫੈਸ਼ਨ 'ਚ ਪਾ ਦਿੰਦੇ ਨੇ ਜਿਹਦਾ ਦੀ ਪੜ੍ਹਾਈ ਬਹੁਤ ਲੰਬੀ ਹੈ।
ਬੋਲ
ਤੁਸੀਂ ਉਸ ਪੜ੍ਹਾਈ ਦੇ ਵਿੱਚ ਤੁਸੀਂ ਪੈਸੇ ਨਹੀਂ ਖਰਚ ਕਰ ਪਾਉਂਦੇ, ਤੁਸੀਂ ਲੋਕਾਂ ਦੇ ਦੇਖਾ ਦੇਖੀ ਉਧਾਰ ਚੁੱਕ ਕੇ ਕੁਝ ਵੀ ਕਰਕੇ ਪਾਉਂਦੇ, ਤੁਹਾਡੇ ਬੱਚਿਆਂ 'ਚ ਕੈਲੀਬਰ ਨਹੀਂ ਹੈ, ਤੁਸੀਂ ਫਿਰ ਵੀ ਐਡਮਿਸ਼ਨਸ ਲੈ ਦਿੰਦੇ ਹੋ, ਤਾਂ ਬੱਚੇ 'ਚ ਫਰਸਟ੍ਰੇਸ਼ਨ ਆਉਂਦੀ।
ਜੀ ਜੀ
ਅੱਛਾ, ਜਦੋਂ ਬੱਚਾ ਕਹਿੰਦਾ ਜੀ ਮੈਂ ਇਹ ਕਰ ਨਹੀਂ ਪਾਉਂਦਾ, ਮਾਂ ਬਾਪ ਇਹ ਜ਼ੋਰ ਪਾਉਂਦੇ, ਸਾਡਾ ਤਾਂ ਪੈਸਾ ਬਰਬਾਦ ਹੋ ਜਾਊਗਾ ਜੀ, ਅਗਰ ਤੁਸੀਂ ਨਿਕਲੇ ਸਮਾਜ ਕੀ ਕਹੂਗਾ ਜੀ, ਲੋਕ ਕੀ ਕਹਿਣਗੇ। ਤੁਸੀਂ ਆਪਣੇ ਬੱਚਿਆਂ ਦੇ ਟੈਲੈਂਟ ਨੂੰ ਸਮਝੋ। ਹਰ ਬੱਚਾ ਇੱਕ ਯੂਨੀਕ ਹੈ, ਉਹਦੇ ਅੰਦਰ ਇੱਕ ਯੂਨੀਕ ਟੈਲੈਂਟ ਹੈ, ਉਸ ਨੂੰ ਉਭਾਰਨ ਦੀ ਕੋਸ਼ਿਸ਼ ਕਰੋ, ਨਾ ਕਿ ਆਪਣੇ ਬ- ਬੱਚਿਆਂ ਨੂੰ ਜ਼ਬਰਦਸਤੀ ਉਸ ਪ੍ਰੋਫੈਸ਼ਨ 'ਚ ਸਿੱਟੋ ਜਿਹੜੇ ਉਹ ਕਰਨਾ ਹੀ ਨਹੀਂ ਚਾਹੁੰਦੇ। ਉਹਨਾਂ ਨਾਲ ਬੈਠ ਕੇ ਗੱਲ ਕਰੋ। ਜਦੋਂ ਇਹ ਚੀਜ਼ਾਂ ਨਹੀਂ ਹੁੰਦੀਆਂ, ਪਰਿਵਾਰ ਦੇ ਵਿੱਚ ਤਣਾਅ ਮਹਿਸੂਸ ਹੋਣ ਲੱਗ ਜਾਂਦਾ।
ਬਿਲਕੁਲ ਸਰ, ਮੈਂ ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ, ਛੋਟੇ ਬੱਚਿਆਂ ਦਾ ਦੱਸਿਆ, ਵੱਡੇ ਬੱਚਿਆਂ ਦਾ ਦੱਸਿਆ, ਬਾਈ ਚਾਂਸ ਅਜਿਹੇ ਲੱਛਣ ਆ ਜਾਂਦੇ ਆ ਕਿ ਉਹਨਾਂ ਦੀ ਸਭ ਤੋਂ ਪਹਿਲਾਂ ਕਾਉਂਸਲਿੰਗ ਕਰਨੀ ਚਾਹੀਦੀ ਹੈ, ਮਾਂ-ਬਾਪ ਨੂੰ ਉਹਨਾਂ ਦੇ ਨਜ਼ਦੀਕ ਜਾਣਾ ਚਾਹੀਦਾ ਜਾਂ ਸਿੱਧਾ ਡਾਕਟਰ ਕੋਲੇ ਜਿਹੜਾ ਲੈ ਕੇ ਜਾਣਾ ਚਾਹੀਦਾ?
ਜੀ। ਸਭ ਤੋਂ ਪਹਿਲਾਂ ਜੀ ਬੱਚਿਆਂ ਨਾਲ ਬੈਠ ਕੇ ਗੱਲ ਕਰੋ। ਤੁਸੀਂ ਸਿੱਧਾ ਡਾਕਟਰ ਕੋਲ ਲੈ ਜਾਓਗੇ, ਬੱਚਿਆਂ ਨੂੰ ਲੱਗਦਾ ਮੈਂ ਤਾਂ ਬਿਮਾਰ ਹੀ ਨਹੀਂ, ਮੈਨੂੰ ਕਿੱਥੇ ਲਿਆ ਤਾ।
ਹਾਂਜੀ
ਬੱਚਿਆਂ ਨੂੰ ਬੱਚੇ ਨਾਲ ਬੈਠ ਕੇ ਗੱਲ ਕਰੋ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਵੀ ਇਹ ਸਾਰੀ ਚੀਜ਼ਾਂ ਹੈ ਜਿਨ੍ਹਾਂ ਦੇ ਨਾਲ ਇਹ ਦਿੱਕਤ ਆ ਰਹੀ ਹੈਗੀ, ਵੀ ਆਪਾਂ ਕਿਸੇ ਡਾਕਟਰ ਦੀ ਸਲਾਹ ਲੈਂਦੇ ਹਾਂ। ਚਾਈਲਡ ਥੈਰੇਪਿਸਟ ਹੁੰਦੇ ਨੇ, ਸਾਈਕੈਟ੍ਰਿਸਟ ਹੁੰਦੇ ਨੇ, ਉਹਨਾਂ ਨਾਲ ਜਾ ਕੇ ਪਹਿਲਾਂ ਆਪ ਮਿਲੋ ਵੀ ਤੁਸੀਂ ਵੀ।
ਜੀ
ਬੜੀ ਵਾਰੀ ਹੁੰਦਾ ਬੱਚਾ ਆ ਕੇ ਸਿੱਧਾ ਖੁੱਲ੍ਹਦਾ ਹੀ ਨਹੀਂ।
ਜੀ
ਬੱਚਾ ਆ ਕੇ ਜਦੋਂ ਮਾਂ-ਬਾਪ ਨਾਲ ਨਹੀਂ ਖੁੱਲ੍ਹਦਾ, ਉਹ ਡਾਕਟਰਾਂ ਨਾਲ ਆ ਕੇ ਨਹੀਂ ਖੁੱਲ੍ਹਦਾ।
ਹਾਂਜੀ
ਪੇਰੈਂਟਸ ਨੂੰ ਚਾਹੀਦਾ ਪਹਿਲਾਂ ਆਪਣੇ ਬੱਚੇ ਨਾਲ ਇੰਡੀਵਿਜੂਅਲੀ ਗੱਲ ਕਰਨ, ਫਿਰ ਡਾਕਟਰ ਨਾਲ ਗੱਲ ਕਰਨ, ਫਿਰ ਜਿਸ ਤਰ੍ਹਾਂ ਡਾਕਟਰ ਸੁਜੈਸਟ ਕਰਦੇ ਨੇ ਉਹਨਾਂ ਨੂੰ ਉਹਨਾਂ ਦੇ ਨਾਲ ਗੱਲਬਾਤ ਕਰਕੇ ਆਪਣੇ ਬੱਚੇ ਨੂੰ ਇੱਕ ਅੱਛੇ ਡਾਕਟਰ ਨੂੰ ਦਿਖਾਉਣ।
ਜੀ
ਸੈਕਿੰਡ ਚੀਜ਼ ਇਹ ਹੈ ਵੀ ਲੋਕੀ ਇੱਕ ਚੀਜ਼ ਤੋਂ ਬਹੁਤ ਡਰਦੇ ਨੇ ਵੀ ਅਸੀਂ ਡਾਕਟਰ ਕੋਲ ਜਾਵਾਂਗੇ, ਡਾਕਟਰ ਦਵਾਈ ਲਗਾ ਦੂਗਾ।
ਹਾਂਜੀ
ਹਰ ਬੱਚੇ ਨੂੰ ਦਵਾਈ ਨਹੀਂ ਲਗਾਈ ਜਾਂਦੀ। ਫੋਰ ਐਗਜ਼ਾਮਪਲ, ਅਗਰ ਦਵਾਈ ਲਗਾਉਣੀ ਵੀ ਪੈ ਗਈ, ਇਹ ਬਹੁਤ ਸ਼ਾਰਟ ਟਰਮ ਲਈ ਹੁੰਦੀ ਹੈ। ਲੋਕਾਂ ਦਾ ਅਗਲਾ ਸਵਾਲ ਹੁੰਦਾ, ਡਾਕਟਰ ਸਾਹਿਬ ਵੀ ਛੋਟੀ ਉਮਰ 'ਚ ਲੱਗ ਗਿਆ ਜੀ, ਤਾਂ ਇਹਦੀ ਫਿਜ਼ੀਕਲ ਅਤੇ ਇਹਦੀ ਮੈਂਟਲ ਹੈਲਥ 'ਚ ਫਰਕ ਪਊਗਾ ਜੀ, ਇਹ ਤਾਂ ਸੁੱਤਾ ਰਹੂਗਾ ਜੀ। ਅਰੇ ਜਿਸ ਨੇ ਜਿਹੜੀਆਂ ਵੀ ਅੱਜ ਕੱਲ੍ਹ ਦਵਾਈਆਂ ਆਉਂਦੀਆਂ, ਕੋਈ ਨੀਂਦ ਨੂੰਦ ਦੀ ਦਵਾਈ ਨਹੀਂ ਹੁੰਦੀ। ਔਰ ਅਗਰ ਕਿਸੇ ਨੂੰ ਨੀਂਦ ਦੀ ਦਿੱਕਤ ਨਹੀਂ ਹੈ ਤਾਂ ਡਾਕਟਰ ਨੀਂਦ ਦੀ ਦਵਾਈ ਕਿਉਂ ਦੇਵੇਗਾ?
ਕਿਉਂ ਦੇ?
ਤਾਂ ਇਹ ਦਵਾਈਆਂ, ਇਹਨਾਂ ਨੂੰ ਆਪਾਂ ਮੂਡ ਐਲੀਵੇਟਰ ਕਹਿੰਦੇ ਹਾਂ। ਆਪਣੇ ਬ੍ਰੇਨ 'ਚ ਹੈਪੀ ਹਾਰਮੋਨ ਹੁੰਦੇ ਨੇ, ਸਰੋਟੋਨਿਨ, ਨੋਨ ਐਪੀਨੈਫਰਿਨ, ਡੋਪਾਮੀਨ। ਇਹ ਜਿਹੜੇ ਹੈਪੀ ਹਾਰਮੋਨਸ ਨੇ, ਇਹ ਫੂਡ 'ਚੋਂ ਵੀ ਮਿਲਦੇ ਨੇ, ਰੂਟੀਨ 'ਚ ਵੀ ਮਿਲਦੇ ਨੇ। ਜਦੋਂ ਇਹਦੀ ਡੈਫੀਸ਼ੀਐਂਸੀ ਹੁੰਦੀ ਤਾਂ ਇਹ ਦਿੱਕਤ ਆਉਂਦੀ। ਤਾਂ ਜਿਹੜੀ ਮੈਡੀਸਨਸ ਵੀ ਦਿੱਤੀਆਂ ਜਾਂਦੀਆਂ, ਟੈਂਪਰੇਰੀ ਤੌਰ 'ਤੇ ਦਿੱਤੀਆਂ ਜਾਂਦੀਆਂ। So these are called happy hormones. ਇਹਨਾਂ ਜਦੋਂ ਮੈਡੀਸਨਸ ਦਿੱਤੀ ਜਾਂਦੀ, ਇਹ ਲੈਵਲ ਬਾਡੀ ਦੇ ਵਿੱਚ ਵੱਧ ਜਾਂਦੇ ਨੇ, ਤਾਂ ਬੱਚਾ ਨਾਰਮਲ ਹੋ ਜਾਂਦਾ ਜੀ।
ਅੱਛਾ ਸਰ, ਮੇਰਾ ਇੱਕ ਆਖਰੀ ਸਵਾਲ ਹੈ। ਜਿਸ ਤਰ੍ਹਾਂ ਹੁਣ ਬੱਚਿਆਂ ਦੇ ਹੱਥ ਦੇ ਵਿੱਚ ਅਸੀਂ ਦੇਖਿਆ ਕਿ ਛੋਟੀ ਉਮਰ ਤੋਂ ਹੀ ਮੋਬਾਈਲ ਆ ਜਾਂਦਾ, ਬੱਚੇ ਮੋਬਾਈਲ ਦੇਖੀ ਜਾਂਦੇ ਆ, ਕੁਝ ਰੀਲਾਂ ਦੇਖੀ ਜਾਂਦੇ ਆ, ਕਿਉਂਕਿ ਵੱਡਿਆਂ ਨੂੰ ਦੇਖ ਕੇ ਉਹ ਸਿੱਖਦੇ ਨੇ। ਲੱਗਦਾ ਕਿ ਇਹ ਵੀ ਕੋਈ ਕਾਰਨ ਬਣ ਸਕਦਾ ਵੀ ਜੋ ਮੋਬਾਈਲ ਦੇ ਵਿੱਚ ਹੈ ਜਾਂ ਉਹਨਾਂ ਦੀਆਂ ਖੁਆਇਸ਼ਾਂ ਜਿਹੜੀਆਂ ਵੱਡੀਆਂ ਹੋ ਜਾਂਦੀਆਂ ਨੇ ਉਮਰ ਛੋਟੀ ਦੇ ਵਿੱਚ ਹੀ?
ਦੇਖੋ, ਜਿਹੜੀ ਸੋਸ਼ਲ ਮੀਡੀਆ ਇੱਕ ਬਹੁਤ ਬੜੀ ਡਿਬੇਟ ਹੈ ਵੀ ਇਹ ਖਰਾਬ ਹੈ ਜਾਂ ਅੱਛਾ ਹੈਗਾ।
ਹਾਂਜੀ।
ਅਗਰ ਸਹੀ ਹਿਸਾਬ ਨਾਲ ਵਰਤਿਆ ਜਾਵੇ, ਇਹ ਟਾਈਮ ਦੀ ਡਿਮਾਂਡ ਹੈ, ਇਹਦੇ ਤੋਂ ਹੀ ਤੁਹਾਨੂੰ ਬਹੁਤ ਸਾਰੀ ਇਨਫੋਰਮੇਸ਼ਨ ਮਿਲਦੀ ਹੈ। ਪਰ ਅਗਰ ਗਲਤ ਤਰੀਕੇ ਨਾਲ ਕੀਤਾ ਜਾਵੇ ਤਾਂ ਇਹਦਾ ਨੁਕਸਾਨ ਬਹੁਤ ਹੈ। ਅੱਗੇ ਆਪਾਂ ਸਾਰਾ ਕੁਝ ਕਿਤਾਬਾਂ 'ਚੋਂ ਪੜ੍ਹਦੇ, ਅੱਜ ਕੱਲ੍ਹ ਵੀ ਕਿਤਾਬਾਂ ਕਿਤਾਬਾਂ 'ਚ ਅਵੇਲੇਬਲ ਹੈ, ਪਰ ਹਾਂ, ਇੰਟਰਨੈਟ ਦੇ ਥਰੂ ਬਹੁਤ ਸਾਰੀ ਇਨਫੋਰਮੇਸ਼ਨ ਆਉਂਦੀ ਹੈ। ਅਸੀਂ ਪੇਰੈਂਟਸ ਨੂੰ ਕਹਿੰਦੇ ਵੀ ਜਿੰਨੇ ਵੀ ਮੋਬਾਈਲਸ ਨੇ, ਇਹਨਾਂ ਤੋਂ ਪੌਪ ਅਪ ਆਉਂਦੇ ਰਹਿੰਦੇ, ਕੁਛ ਨਾ ਕੁਛ ਚੀਜ਼ਾਂ ਉਹ ਆਉਂਦੀਆਂ ਰਹਿੰਦੀਆਂ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ 'ਤੇ ਕੰਮ ਕਰਦਾ। ਜੋ ਚੀਜ਼ ਤੁਸੀਂ ਇੱਕ ਇੱਕ ਵਾਰੀ ਦੇਖਦੇ ਹੋ, ਬਾਰ-ਬਾਰ ਉਹੀ ਚੀਜ਼ ਪੌਪ ਅਪ ਹੁੰਦੀ ਰਹਿੰਦੀ ਹੈ। ਅਸੀਂ ਲੋਕਾਂ ਨੂੰ ਕਹਿੰਦੇ ਵੀ ਜੋ ਤੁਹਾਡੇ ਬੱਚਿਆਂ ਨੂੰ ਆਪਣੇ ਮੋਬਾਈਲ ਨੂੰ ਲੈਪਟਾਪ ਨਾਲ ਕਨੈਕਟ ਕਰੋ, ਔਰ ਜੋ ਕੁਛ ਅਗਰ ਸਕੂਲ ਦਾ ਹੋਮਵਰਕ ਆਉਂਦਾ, ਬੜੇ ਸਾਰੇ ਲੋਕਾਂ ਨੂੰ ਅੱਜਕੱਲ੍ਹ ਈ ਹੋਮਵਰਕਸ ਆਉਂਦੇ ਨੇ, ਹੈ ਨਾ, ਫੀ ਮਤਲਬ ਸਕੂਲ ਵਾਲੇ ਭੇਜਦੇ ਨੇ, ਤਾਂ ਤੁਸੀਂ ਉਹਨੂੰ ਲੈਪਟਾਪ 'ਤੇ ਦੇਖਣ ਦਿਓ, ਫੋਨ ਦੀ ਵਰਤੋਂ ਘੱਟ ਕਰੋ ਉਹਦੀ।
ਆਉਂਦੇ ਠੀਕ। ਫੋਨ ਦੀ
ਬੱਚਾ ਅਗਰ ਕੋਲ ਫੋਨ ਰੱਖ ਕੇ ਵੱਜੂਗਾ ਨਾ, ਚਾਰ ਵਾਰੀ ਉਹਦੇ ਵਿੱਚ ਬੀਪ ਵੱਜੂਗੀ, ਨੋਟੀਫਿਕੇਸ਼ਨ ਆਊਗੀ, ਤਾਂ ਬੱਚੇ ਦਾ ਧਿਆਨ ਡਾਈਵਰਟ ਹੋਊਗਾ।
ਜੀ।
ਤਾਂ ਕੋਸ਼ਿਸ਼ ਕਰੋ, ਅਗਰ ਉਹਦਾ ਹੋਮਵਰਕ ਆਉਂਦਾ ਜਾਂ ਕੁਛ ਵੀ ਸਕੂਲ ਤੋਂ ਆਉਂਦਾ ਜਾਂ ਕੁਛ ਉਹ ਆਉਂਦਾ, ਆਪਣੇ ਮੋਬਾਈਲ ਦੇ ਉੱਤੇ ਨੋਟੀਫਿਕੇਸ਼ਨਸ ਲਵੋ, ਔਰ ਅਗਰ ਕੋਈ ਹੋਮਵਰਕ ਆਉਂਦਾ, ਉਹਨੂੰ ਲੈਪਟਾਪ 'ਤੇ ਟ੍ਰਾਂਸਫਰ ਕਰੋ, ਤਾਂ ਪ੍ਰਿੰਟ ਆਊਟ ਕੱਢ ਕੇ ਦੇਵੋ। ਜਦ ਤੱਕ ਬੱਚਾ ਕਿਤਾਬ ਨਹੀਂ ਪੜ੍ਹੇਗਾ ਨਾ ਜੀ, ਤਾਂ ਸਾਰਾ ਦਿਨ ਤਾਂ ਫੋਨ ਨਹੀਂ ਲੈ ਕੇ ਬੈਠੇਗਾ।
ਬਿਲਕੁਲ ਬਿਲਕੁਲ।
ਫੋਨ ਲੈ ਕੇ ਬੈਠੇਗਾ ਰਾਤ 'ਚ ਪੇਰੈਂਟਸ ਵੀ ਕਹਿੰਦੇ, ਅੱਛਾ ਵੀ ਤੂੰ ਮੋਬਾਈਲ 'ਚੋਂ ਹੀ ਦੇਖ ਲੈ ਕੰਮ, ਇਹਦਾ ਪ੍ਰਿੰਟ ਆਊਟ ਕੱਢ ਕੇ ਦੇ ਦੇ, ਇਹਦੇ 'ਚੋਂ ਕਾਪੀ ਪੇਸਟ ਕਰ ਲੈ, ਤਾਂ ਬੱਚੇ ਦੀ ਗਰੋਥ ਹੀ ਨਹੀਂ ਹੋ ਪਾ ਰਹੀ।
ਬਿਲਕੁਲ ਜੀ।
ਬੱਚੇ ਨੂੰ ਇਹ ਲੱਗਦਾ ਵੀ ਇੱਕ ਕੁਛ ਤਾਂ ਬੱਚੇ ਨੂੰ ਸਮਝ ਨਹੀਂ ਹੈ, ਟੈਂਡਰ ਏਜ ਗਰੁੱਪ ਹੈ, ਕੁਛ ਪੇਰੈਂਟਸ ਉਸਨੂੰ ਆਪਣਾ ਸਮਾਂ ਬਚਾਉਣ ਲਈ ਉਹਨੂੰ ਇਹ ਕੰਮਾਂ 'ਤੇ ਲਗਾ ਦੇਣਗੇ, ਤਾਂ ਦਿੱਕਤ ਹੋ ਜੂਗੀ। ਕਦੀ ਵੀ ਟੀਚਰਸ ਨਹੀਂ ਇਹ ਕਹਿੰਦੇ ਵੀ ਕਾਪੀ ਪੇਸਟ ਕਰਕੇ ਲੈ, ਟੀਚਰ ਹੋਮਵਰਕ ਹੀ ਭੇਜਦੇ ਆ ਵੀ ਤੁਸੀਂ ਇਹਨਾਂ ਦਾ ਪ੍ਰਿੰਟ ਆਊਟ ਲਵੋ, ਇਹਨਾਂ ਨੂੰ ਹੋਮਵਰਕ ਕਰੋ। ਤਾਂ ਹੀ ਆਪਾਂ ਕਹਿੰਦੇ ਹਾਂ ਵੀ ਇੱਕ ਸੁੰਦਰ ਲਿਖਾਈ ਆਊਗੀ ਜੀ।
ਬਿਲਕੁਲ ਬਿਲਕੁਲ ਸਰ।
ਤਾਂ ਜਿੰਨਾ ਜਿੰਨਾ ਚਿਰ ਤੁਸੀਂ ਆਪਣੇ ਹੱਥ ਨਾਲ ਨਹੀਂ ਲਿਖੋਗੇ, ਤੁਹਾਡੇ ਅੰਦਰ ਉਹ ਮੈਮਰੀ ਛਪੂਗੀ। ਜੋ ਤੁਸੀਂ ਲਿਖੋਗੇ ਤਾਂ ਇਹ ਬ੍ਰੇਨ ਫਿਜ਼ੀਕਲ ਡਿਵੈਲਪਮੈਂਟ ਹੈ, ਬ੍ਰੇਨ ਦੀ ਡਿਵੈਲਪਮੈਂਟ ਹੈ। ਜਿੰਨਾ ਤੁਸੀਂ ਲਿਖੇ ਜਾਓਗੇ, ਤੁਹਾਡੇ ਬ੍ਰੇਨ ਦੇ ਵਿੱਚ ਉਹ ਚੀਜ਼ ਛਪੀ ਜਾਊਗੀ। ਆਪਾਂ ਉਹਨੂੰ ਕਹਿੰਦੇ ਇਹਨੂੰ ਸਪੇਸ਼ਲ ਮੈਮਰੀ ਬਣੀ ਜਾਊਗੀ। ਤਾਂ ਇਸ ਲਈ ਕਿਤਾਬਾਂ ਪੜ੍ਹਨੀਆਂ ਬਹੁਤ ਜ਼ਰੂਰੀ ਹੈ। ਹਾਂ, ਅਗਰ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦੇ ਹੋ, ਉਸ ਨੂੰ ਬਹੁਤ ਲਿਮਟਿਡ ਕਰੋ, ਗਲਤ ਹੱਥ ਕੰਡੇ ਨਾ ਚੜ੍ਹੋ।
ਅੱਛਾ ਸਰ, ਮੈਂ ਕਹਿੰਦਾ ਸਵਾਲ ਤਾਂ ਮੇਰਾ ਆਖਰੀ ਸੀਗਾ, ਪਰ ਮੈਂ ਪੁੱਛਣਾ ਚਾਹੁੰਦਾ ਕਿਉਂਕਿ ਅੱਜ ਕੱਲ੍ਹ ਨਾ ਸਮਾਂ ਬਹੁਤ ਕੰਜਸਟਡ ਹੋ ਗਿਆ। ਜਦੋਂ ਅਸੀਂ ਆਉਂਦੇ ਦੇਖਦੇ ਹਾਂ ਕਿ ਬੱਚਾ ਆਉਂਦਾ ਟਿਊਸ਼ਨ 'ਤੇ, ਟਿਊਸ਼ਨ ਤੋਂ ਬਾਅਦ ਵਿੱਚ ਹੋਮਵਰਕ, ਯਾਨੀ ਕਿ ਉਹਦੇ ਕੋਲੇ ਖੇਡਣ ਵਾਸਤੇ ਸਮਾਂ ਹੀ ਨਹੀਂ ਬਚਦਾ ਹੈਗਾ। ਕੀ ਲੱਗਦਾ ਕਿ ਖੇਡਾਂ ਵੀ ਜਿਹੜੀਆਂ ਨੇ ਜਾਂ ਆਊਟਡੋਰ ਗੇਮਸ ਜਿਹੜੀਆਂ ਨੇ ਬਹੁਤ ਜ਼ਿਆਦਾ ਜ਼ਰੂਰੀ ਨੇ ਮੋਬਾਇਲ ਤੋਂ ਇਲਾਵਾ?
ਸਰ, ਫਿਜ਼ੀਕਲ ਐਕਟੀਵਿਟੀ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਜ਼ੀਕਲ ਐਕਟੀਵਿਟੀ ਨਾਲ ਹੀ ਤੁਹਾਡੇ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਸਟ੍ਰੈਸਫੁਲ ਹਾਰਮੋਨ। ਅਗਲੇ ਕਹਿੰਦੇ ਨੇ ਵੀ ਜਿਹੜੇ ਐਡਰੇਨਾਲਿਨ ਵਗੈਰਾ ਸਕਰੀਟ ਹੁੰਦੀ ਹੈ ਆਪਣੇ ਬਾਡੀ ਨੂੰ, ਜਿਹੜੀ ਬਾਡੀ ਨੂੰ ਨੁਕਸਾਨ ਪਹੁੰਚਾਉਂਦੀ ਹੈ, ਆਕਸੀਡੈਂਟਸ ਬਾਡੀ ਦੇ ਨੇ ਹੈਗੇ ਨੇ। ਇਹ ਸਾਰੀ ਚੀਜ਼ਾਂ ਖੇਲਣ ਕੁੱਦਣ ਨਾਲ ਹੀ ਬਣਦੀਆਂ। ਆਪਾਂ ਅੱਗੇ ਵੀ ਪੜ੍ਹਦੇ ਹਾਂ ਜੀ, ਗੁਰਬਾਣੀ ਲਿਖਿਆ, ਖੇਲਣ ਕੁੱਦਣ ਮਨ ਦਾ ਚਾਅ। ਜਦ ਤੱਕ ਆਪਾਂ ਖੇਲਾਂਗੇ ਕੁੱਦਾਂਗੇ ਨਹੀਂ, ਫਿਜ਼ੀਕਲ ਡਿਵੈਲਪਮੈਂਟ ਨਹੀਂ ਹੋਊਗੀ, ਬ੍ਰੇਨ ਦੀ ਡਿਵੈਲਪਮੈਂਟ ਨਹੀਂ ਹੋਊਗੀ। ਤਾਂ ਬ੍ਰੇਨ ਦੀ ਡਿਵੈਲਪਮੈਂਟ ਦੇ ਨਾਲ ਨਾਲ ਫਿਜ਼ੀਕਲ ਡਿਵੈਲਪਮੈਂਟ ਵੀ ਬਹੁਤ ਜ਼ਰੂਰੀ ਹੈ। ਬੱਚਾ ਬਹੁਤ ਸਟ੍ਰੈਸਫੁਲ ਹੈ, ਆਪਾਂ ਕਹਿੰਦੇ ਵੀ ਯਾਰ, ਡਾਕਟਰ ਕਹਿ ਦਿੰਦੇ ਨੇ ਮਰੀਜ਼ ਨੂੰ ਵੀ ਯਾਰ ਤੂੰ ਨਹੀਂ ਹੈ ਸਵੇਰੇ ਅੱਧਾ ਘੰਟਾ ਸੈਰ ਕਰ, ਉਹਦੀ ਫਿਜ਼ੀਕਲ ਡਿਵੈਲਪਮੈਂਟ ਹੀ ਕਰਾਉਣਾ ਚਾਹੁੰਦਾ। ਤੁਸੀਂ ਖੇਲੋਗੇ ਕੁੱਦੋਗੇ ਤਾਂ ਤੁਹਾਡੇ ਅੰਦਰ ਜਿਹੜੇ ਹਾਰਮੋਨਸ ਨੇ ਉਹ ਅੱਛੇ ਹਾਰਮੋਨ ਸਕਰੀਟ ਹੋਣਗੇ, ਜਿਹੜੇ ਕਿ ਉਹਦੇ ਨਾਲ ਤੁਹਾਡੇ ਫਿਜ਼ੀਕਲ ਡਿਵੈਲਪਮੈਂਟ ਹੋਊਗੀ ਹੋਊਗੀ ਮੈਂਟਲ ਡਿਵੈਲਪਮੈਂਟ ਨਾਲ ਹੋਊਗੀ, ਥੋਟ ਵੈਂਟੀਲੇਸ਼ਨ ਹੋਊਗੀ। ਜੋ ਚੀਜ਼ ਤੁਹਾਨੂੰ ਰੋਕਦੀ ਹੈ ਇਨਵਾਇਰਮੈਂਟ ਤੋਂ ਥੋੜ੍ਹਾ ਜਿਹਾ, ਉਹਦੇ ਨਾਲ ਤੁਸੀਂ ਬਤੀਤ ਕਰੋ। ਅਸੀਂ ਲੋਕਾਂ ਨੂੰ ਕਹਿੰਦੇ ਜਿੰਨੇ ਜਿਨ੍ਹਾਂ ਦੇ ਲੋਕਾਂ ਦੇ ਘਰਾਂ 'ਚ ਗਰਾਊਂਡ ਨਹੀਂ, ਉਹ ਘਰਾਂ 'ਚ ਬੱਚਿਆਂ ਦੇ ਨਾਲ ਫਿਜ਼ੀਕਲ ਐਕਟੀਵਿਟੀ 'ਚ ਇੰਗੇਜ ਰਹਿਣ, ਬੱਚਿਆਂ ਨੂੰ ਗਾਰਡਨਿੰਗ ਸਿਖਾ ਦੇਣ, ਉਹਨੂੰ ਅੱਛੀ ਅੱਛੀ ਚੀਜ਼ਾਂ ਸਿਖਾਉਣ ਰੂਟੀਨ ਦੇ ਘਰਾਂ ਦੀ ਜਿਹੜੀ ਫਿਜ਼ੀਕਲ ਐਕਟੀਵਿਟੀ ਆ ਉਹਦੇ ਵਿੱਚ ਇੰਗੇਜ ਕਰਨ।
ਜੀ।
ਇੱਕ ਤਾਂ ਉਹਦੇ ਨਾਲ ਸੋਸ਼ਲਾਈਜੇਸ਼ਨ ਬਹੁਤ ਅੱਛੀ ਹੈ। ਕਹਿੰਦੇ ਹਾਂ ਆਪਾਂ ਸਾਇੰਸ 'ਚ ਕਹਿੰਦੇ ਹਾਂ, we are social animals, a man is a social animal. ਅਗਰ ਇਹਦੇ ਵਿੱਚੋਂ ਸੋਸ਼ਲ ਵਰਡ ਕੱਢ ਦਿੱਤਾ ਜਾਵੇ ਤਾਂ ਵੀ ਆਰ ਐਨੀਮਲਸ। ਤਾਂ ਇਸ ਲਈ ਸੋਸ਼ੈਲਿਟੀ ਬਹੁਤ ਜ਼ਰੂਰੀ ਹੈ, physical engagement with the other people, with the society, this is the most important part.
ਧੰਨਵਾਦ ਜੀ। ਬਿਲਕੁਲ, ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਡਾਕਟਰ ਸਾਹਿਬ ਨੇ ਬਹੁਤ ਜਿਹੜੀਆਂ ਨੇ ਕੰਮ ਦੀਆਂ ਗੱਲਾਂ ਦੱਸੀਆਂ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਪਰਿਵਾਰ ਦੇ ਵਿੱਚ ਰਹਿ ਕੇ ਆਪਣੇ ਬੱਚਿਆਂ ਨੂੰ ਜਿਹੜਾ ਸਮਾਂ ਦੇਣਾ ਬਹੁਤ ਜ਼ਰੂਰੀ ਹੈ। ਅਸੀਂ ਵੀ ਕਹਿ ਸਕਦੇ ਹਾਂ ਕਿ ਅ, ਜ- ਲੋਕ ਜਿਹਨਾਂ ਲੋਕਾਂ ਨੂੰ ਲੱਗਦਾ ਕਿ ਉਹਨਾਂ ਦੇ ਬੱਚਿਆਂ ਦੇ ਵਿੱਚ ਇੱਕ ਦੋ ਵੀ ਲੱਛਣ ਨੇ, ਜ਼ਰੂਰ ਉਹਨਾਂ ਦੀ ਕਾਉਂਸਲਿੰਗ ਕਰਨ, ਉਹਨਾਂ ਨੂੰ ਅ, ਪਹਿਲਾਂ ਡਾਕਟਰ ਨਾਲ ਜਿਹੜਾ ਖੁਦ ਸੰਪਰਕ ਕਰਨ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਫਿਰ ਅ, ਉਸ ਨੂੰ ਆਪਣੇ ਬੱਚੇ ਨੂੰ ਜਿਹੜਾ ਉਹ ਡਾਕਟਰ ਤੱਕ ਪਹੁੰਚ ਕਰਵਾਈ ਜਾਵੇ, ਤਾਂ ਜੋ ਬੱਚਿਆਂ ਦਾ ਜਿਹੜਾ ਬੌਧਿਕ ਤੇ ਸਰੀਰਕ ਵਿਕਾਸ ਸਹੀ ਤਰੀਕੇ ਨਾਲ ਹੋ ਸਕੇ। ਲਿਵਿੰਗ ਇੰਡੀਆ ਨਿਊਜ਼ ਲਈ ludhiana ਤੋਂ ਰਾਜਵਿੰਦਰ ਸਿੰਘ।